ਕਿਵੇਂ ਐਕਸੀਡੈਂਟ ਹੋਇਆ?
ਇਹ ਜੀ ਕਰਮਪ੍ਰੀਤ ਲੜਕਾ ਜੀ ਤੇ ਉਮਰ ਇਹਦੀ ਹੈਗੀ ਕੋਈ 18-20 ਸਾਲ ਜੀ। ਇਹ ਨਾਨਕਸਰ ਛਾਂਗੇ ਸੰਪਟ ਪਾਠ ਚੱਲ ਰਹੇ ਨੇ, ਉੱਥੇ ਗਿਆ ਸੀਗਾ ਮੱਥਾ ਟੇਕਣ ਵਾਸਤੇ ਤੇ ਉੱਥੋਂ ਤੜਕੇ 4 ਵਜੇ ਦੇ ਕਰੀਬ ਉੱਥੋਂ ਚੱਲੇ ਨੇ। ਤਰਾਂ ਵਾਲੀ ਤੋਂ ਹੁੰਦੇ ਹੋਏ ਇੱਧਰ ਆ ਰਹੇ ਸੀਗੇ ਪਿੰਡ ਨੂੰ ਵਾਪਸ ਤੇ ਇਹਨਾਂ ਦਾ ਇਹ ਸੀ ਵੀ ਰਸਤੇ ਦੇ ਵਿੱਚ ਟਰਾਲੀ ਜਾ ਰਹੀ ਸੀ ਇੱਧਰੋਂ ਤੇ ਉਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ। ਮੁੰਡੇ ਦੀ ਮੌਕੇ ਤੇ ਹੀ ਮੌਤ ਹੋ ਗਈ ਏ ਤੇ ਲੋਕਾਂ ਦੀ ਸਹਾਇਤਾ ਦੇ ਨਾਲ ਹੀ ਇਹਨੂੰ ਲਿਆਂਦਾ ਗਿਆ ਇੱਥੇ। ਕੱਲਾ ਕੱਲਾ ਇਹ ਲੜਕਾ ਸੀਗਾ, ਦੋ ਭੈਣਾਂ ਨੇ, ਉਹ ਛੋਟੀਆਂ ਨੇ ਇਹਦੇ ਤੋਂ ਤੇ ਬਹੁਤ ਮੁਸ਼ਕਲ ਹੋ ਗਿਆ ਇਹ ਘਰ ਦਾ ਜਿਹੜਾ ਟਾਈਮ ਜਿਹੜਾ ਸੀਗਾ ਉਹ ਬਹੁਤ ਜ਼ਿਆਦਾ ਔਖਾ ਹੋ ਗਿਆ ਜੀ।
ਇਹ ਕਿੰਨੇ ਜਣੇ ਸੀਗੇ ਮੋਟਰਸਾਈਕਲ ਤੇ ਆ ਰਹੇ?
ਇਹ ਮੋਟਰਸਾਈਕਲ ਤੇ ਜੀ ਚਾਰ ਜਣੇ ਦੱਸਦੇ ਪਏ ਨੇ ਜੀ ਤੇ ਇਹਦੀ ਮੌਕੇ ਤੇ ਮੌਤ ਹੋ ਗਈ ਏ ਤੇ ਜਿਹੜੇ ਦੋ ਸੀਗੇ ਉਹ ਜਿਹੜੇ ਨੇ ਉਹ ਜ਼ਖਮੀ ਨੇ।
ਆਮੋ ਸਾਹਮਣੇ ਟੱਕਰ ਹੋਈ ਹੈ?
ਹਾਂਜੀ, ਆਮੋ ਸਾਹਮਣੇ ਟੱਕਰ ਹੋ ਗਈ ਇਹਨਾਂ ਦੀ ਤੇ ਇਹਦੇ ਜ਼ਿਆਦਾ ਸੱਟ ਹੋਣ ਕਰਕੇ ਮੱਥੇ ਦੇ ਵਿੱਚ ਸੱਟ ਲੱਗੀ ਇਹਦੇ, ਮੂੰਹ ਵੀ ਇਹਦਾ ਖਰਾਬ ਹੋ ਗਿਆ ਸੱਟ ਲੱਗਣ ਦੇ ਨਾਲ ਤੇ ਇਹ ਮੌਕੇ ਤੇ ਮੌਤ ਹੋ ਗਈ ਇਹਦੀ ਜੀ।
ਟਰਾਲੀ ਦੀ ਲਾਪਰਵਾਹੀ ਹੈ?
ਹਾਂਜੀ, ਟਰਾਲੀ ਵਾਲਿਆਂ ਦੀ ਲਾਪਰਵਾਹੀ ਹੈ। ਇਹ ਰਾਤ ਨੂੰ ਮਾਈਨਿੰਗ ਕਰਦੇ ਨੇ ਤੇ ਤੜਕੇ ਇਹਨਾਂ ਨੇ ਛੋਟੀਆਂ ਛੋਟੀਆਂ ਲਾਈਟਾਂ ਲਾਈਆਂ ਹੋਈਆਂ ਅੱਗੇ, ਪਤਾ ਨਹੀਂ ਲੱਗਦਾ ਕਿਸੇ ਨੂੰ, ਐਂ ਲੱਗਦਾ ਵੀ ਜਿਵੇਂ ਕੋਈ ਮੋਟਰਸਾਈਕਲ ਆ ਰਿਹਾ ਜਾਂ ਛੋਟੀ ਚੀਜ਼ ਆ ਰਹੀ ਹੈ ਤੇ ਉਹਦੇ ਕਾਰਨ ਜਿਹੜਾ ਵੀ ਰਾਤ ਦਾ ਟਾਈਮ ਹੋਣ ਕਰਕੇ ਇਹ ਹਾਦਸਾ ਵਾਪਰ ਗਿਆ ਜੀ।
ਕੀ ਨਾਮ ਤੁਹਾਡਾ ਜੀ?
ਮੇਜਰ ਸਿੰਘ ਜੀ।
ਹੋਇਆ?
ਸਰ, ਇਹ ਲੜਕਾ ਹੈਗਾ ਕਰਨਦੀਪ ਸਿੰਘ ਜੀ, ਉਮਰ ਹੈਗੀ ਕਰੀਬ 20 ਤੋਂ 19-20 ਸਾਲ ਜੀ। ਇਹ ਤੜਕੇ ਨਾਨਕਸਰ ਗੁਰਦੁਆਰੇ ਤੋਂ ਆ ਰਿਹਾ ਜੀ ਮੱਥਾ ਟੇਕ ਕੇ। ਤਕਰੀਬਨ ਟਾਈਮ ਹੈਗਾ ਸੀ 4 4:30 ਦਾ ਜੀ। ਸਾਹਮਣੇ ਰੇਤ ਵਾਲੀ ਟਰਾਲੀ ਆ ਰਹੀ ਸੀ, ਉਹਦੇ ਵਿੱਚ ਵੱਜ ਗਈ, ਮੁੰਡੇ ਦੀ ਮੌਕੇ 'ਤੇ ਡੈਥ ਹੋ ਗਈ ਤੇ ਰੇਤ ਵਾਲਾ ਟਰਾਲੀ ਲੈ ਗਿਆ ਭਈ ਆ ਕੇ।
ਇੰਨੀ ਢੁਆਈ ਕਿਵੇਂ ਹੁੰਦੀ ਹੈ ਰੇਤਾ ਦੀ?
ਇਹ ਸਾਰੇ ਤਾਂ ਫਿਰ ਰਾਤ ਹੀ 2 ਨੰਬਰ ਦਾ ਧੰਦਾ ਚੱਲਦਾ ਜੀ, ਢੋਆ ਢਵਾਈ ਰਾਤ ਹੀ ਕਰਦੇ ਆ ਜੀ, 2 ਨੰਬਰ 'ਚ ਰੇਤਾ ਨਾਲ ਢੋਣੀ ਹੁੰਦੀ ਹੈ।
ਟਰਾਲੀ ਕਿੱਥੋਂ ਦੀ ਨਿਕਲੀ?
ਟਰਾਲੀ ਤਰਾਂ ਵਾਲੀ ਪਿੰਡ ਤੋਂ ਦੱਸਦੇ ਆ ਜੀ।
ਪੁਲਿਸ ਨੂੰ ਸੂਚਿਤ ਕਰਤਾ ਗਿਆ ਜੀ?
ਹਾਂਜੀ, ਥਾਣੇ ਦੱਸਤਾ ਜੀ।
ਨੌਜਵਾਨ ਸੀ ਰਹਿਣ ਵਾਲਾ ਤੇ ਸਾਡਾ ਹੀ ਬੱਚਾ ਸੀਗਾ ਜੀ ਤੇ ਗੁਰੂ ਘਰ ਤੋਂ ਸੇਵਾ ਕਰਕੇ ਆ ਰਹੇ ਸੀਗੇ ਜੀ ਤੇ ਆਪਦੇ ਦੋਸਤ ਨੂੰ ਛੱਡ ਕੇ ਆ ਰਹੇ ਸੀ ਤੇ ਰਾਸਤੇ ਦੇ ਵਿੱਚ ਜਿਹੜੀ ਰੇਤ ਵਾਲੀ ਟਰਾਲੀ ਸੀ ਉਹਦੇ ਵਿੱਚ ਵੱਜਿਆ ਜੀ। ਉਹਦੀ ਲਾਈਟ ਛੋਟੀ ਹੋਣ ਕਰਕੇ ਇਹਨਾਂ ਨੂੰ ਪਤਾ ਨਹੀਂ ਲੱਗਾ, ਜਿਵੇਂ ਮੋਟਰਸਾਈਕਲ ਦੀ ਲਾਈਟ ਹੁੰਦੀ ਐਵੇਂ ਕਰਕੇ ਉਹਨਾਂ ਨੂੰ ਭੁਲੇਖਾ ਪਿਆ ਤੇ ਜਿਹੜੀ ਟਰਾਲੀ ਦੇ ਨਾਲ ਸਿੱਧੀ ਟੱਕਰ ਹੋਈ ਜੀ ਤੇ ਬੱਚੇ ਦੀ ਮੌਕੇ ਤੇ ਡੈਥ ਹੋ ਗਈ ਜੀ।
ਕਿੰਨੀ ਕੁ ਉਮਰ ਦਾ ਸੀਗਾ?
ਉਮਰ 20 ਸਾਲ, ਨੌਜਵਾਨ ਮੁੰਡਾ ਸੀ ਜੀ, ਬਿਲਕੁਲ 2004 ਦਾ ਬਰਥ ਹੈ।
ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਡੈਥ ਹੋ ਗਈ ਜੀ।
ਟਰਾਲੀ ਕਾਹਦੇ ਨਾਲ ਭਰੀ ਸੀ?
ਟਰਾਲੀ ਰੇਤਾ ਨਾਲ ਭਰੀ ਸੀ।
ਹਾਂਜੀ।
ਇਹ ਜੀ ਰੇਤਾ ਨਾਲ ਟਰਾਲੀ ਜਿਹੜੀ ਭਰੀ ਸੀ ਉਹਦੇ ਨਾਲ ਵੱਜਿਆ ਤੇ ਦੋ ਪਿੰਡਾਂ ਦਾ ਇਕਲੌਤਾ ਭਰਾ ਸੀਗਾ ਜੀ।
ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਡੈਥ ਹੋ ਗਈ ਜੀ।
ਦਸੀ ਤੇ ਕਿਵੇਂ ਐਕਸੀਡੈਂਟ ਹੋਇਆ?
ਮੇਰਾ ਬੇਟਾ ਹੈ ਜੀ।
ਕਿਵੇਂ ਐਕਸੀਡੈਂਟ ਹੋਇਆ?
ਇਹ ਲਗਾ ਉਹਦੇ ਵੀ ਛਾਂਗੇ ਮੁੰਡੇ ਨੂੰ ਛੱਡਣ ਗਏ ਨੇ ਤਰਾ ਵਾਲੇ ਮੋੜ ਤੇ ਜਾ ਕੇ।
ਕਾਹਦੇ ਨਾਲ ਹੋਇਆ ਐਕਸੀਡੈਂਟ?
ਇਹ ਟਰਾਲੀ ਨਾਲ।
ਕਾਹਦੀ ਸੀ ਭਰੀ?
ਰੇਤਾ ਦੀ।
ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ ਮੌਤ।
ਤੇ ਤਰ੍ਹਾਂ ਵਾਲੇ ਮੁੰਡਿਆਂ ਨੂੰ ਛੱਡਣ ਗਏ ਹਾਂ ਤੇ ਰਾਹ 'ਚ ਟਰਾਲੀ ਸੀ ਰੇਤਾ ਦੀ ਭਰੀ ਹੋਈ ਤੇ ਉਹਦੀ ਲਾਈਟਾਂ ਬੁਝੀਆਂ ਹੋਈਆਂ ਸੀ ਉਹਦੀਆਂ ਤੇ ਉਹਦੀ ਗੁੱਠ ਵੱਜੀ।
ਮੌਕੇ ਤੇ ਹੀ ਇਹ ਨੁਕਸਾਨ ਹੋ ਗਿਆ ਤੁਹਾਡਾ?
ਹਾਂਜੀ।
ਇਹ ਸਵੇਰੇ ਸਾਡੇ ਕੋਲ ਆਏ ਨੇ, ਐਕਸੀਡੈਂਟ ਦਾ ਕੇਸ ਆਇਆ ਸੀ ਤੇ ਤਿੰਨ ਜਣੇ ਸੀਗੇ। ਉਹਨਾਂ 'ਚ ਇੱਕ ਤਾਂ ਅਸੀਂ ਫਿਰੋਜ਼ਪੁਰ ਰੈਫਰ ਕਰ ਦਿੱਤਾ, ਇੱਕ ਦੀ ਮੌਕੇ ਤੇ ਮੌਤ ਹੋਈ ਹੋਈ ਸੀ ਜਦੋਂ ਅਸੀਂ ਉਹਨੂੰ ਚੈੱਕ ਕੀਤਾ, ਤੇ ਇੱਕ ਸਾਡੇ ਕੋਲ ਹੈਗਾ ਜੇ, ਉਹਦੇ ਟ੍ਰੀਟਮੈਂਟ ਚੱਲ ਰਿਹਾ, ਉਹਦਾ ਮੈਡੀਕਲ ਲੀਗਲ ਕੇਸ ਵੀ ਤਿਆਰ ਕਰਨਾ ਹੈ ਜੀ। ਥੋੜ੍ਹੀ ਦੇਰ 'ਚ ਕਰਕੇ ਫਿਰ ਕਰਾਂਗੇ ਬਾਕੀ ਕਾਰਵਾਈ।